ਇਸ ਵੇਲੇ ਦੀ ਅਹਿਮ ਖਬਰ, ਸ਼ੰਭੂ ਤੇ Khanauri Border ਤੇ ਇਸ ਵੇਲੇ ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਲਗਾਤਾਰ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਤੇ ਇਸੇ ਦਰਮਿਆਨ ਵੱਡੀ ਖਬਰ ਆ ਰਹੀ ਹੈ ਕਿ ਸ਼ੰਭੂ ਬਾਰਡਰ ਤੇ ਇੱਕ ਕਿਸਾਨ ਜ਼ਖਮੀ ਹੋ ਗਿਆ ਹੈ। ਕਿਸਾਨ ਦੇ ਪੱਟ ਤੇ ਹੰਝੂ ਗੈਸ ਦਾ ਗੋਲਾ ਵੱਜਿਆ, ਜਿਸ ਤੋਂ ਬਾਅਦ ਕਿਸਾਨ ਦੀ ਹਾਲਤ ਖਰਾਬ ਹੋ ਗਈ, ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ Rajpura ਤੋਂ, ਜਿੱਥੇ ਉਸ ਨੂੰ ਭਰਤੀ ਕਰਾਇਆ ਗਿਆ। ਤਾਂ ਪੈਂਹਠ ਸਾਲਾ ਇਹ ਬਜ਼ੁਰਗ ਹੈ ਜੋ ਇਸ ਘਟਨਾ ਦੇ ਵਿੱਚ ਜ਼ਖਮੀ ਹੋਇਆ। ਸ਼ੰਭੂ ਬਾਰਡਰ ਤੇ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ ਕਿਸਾਨਾਂ ਨੂੰ ਰੋਕਣ ਦੇ ਲਈ, ਪਰ ਕਿਸਾਨ ਡਟੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਲਗਾਤਾਰ ਉਹਨਾਂ ਦੇ ਵੱਲੋਂ ਕੂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ Delhi ਵੱਲ ਪਹੁੰਚ ਕੇ ਰਹਿਣਗੇ। ਹਰਿਆਣਾ ਬਾਰਡਰ ਤੇ ਕਿਸਾਨਾਂ ਨੂੰ ਰੋਕਣ ਦੇ ਵਿੱਚ ਵੀ ਪੁਲਿਸ ਲੱਗੀ ਹੋਈ ਹੈ। ਤਾਂ ਇਸੇ ਦਰਮਿਆਨ ਵੱਡੀ ਖਬਰ ਹੈ ਕਿ ਹੰਝੂ ਗੈਸ ਦਾ ਗੋਲਾ ਵੱਜਣ ਦੇ ਕਾਰਨ ਪੈਂਹਠ ਸਾਲਾ ਬਜ਼ੁਰਗ ਕਿਸਾਨ ਜ਼ਖਮੀ ਹੋਇਆ, ਜਿਸ ਨੂੰ Rajpura ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਮੋਗਾ ਦਾ ਰਹਿਣ ਵਾਲਾ ਇੱਕ ਕਿਸਾਨ ਹੈ ਜਿਸ ਦਾ ਨਾਮ ਸੁਖਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ। ਤਾਂ ਹੰਝੂ ਗੈਸ ਦਾ ਗੋਲਾ ਇਸ ਕਿਸਾਨ ਦੇ ਪੱਟ ਤੇ ਵੱਜਿਆ, ਜਿਸ ਤੋਂ ਬਾਅਦ ਇਸ ਕਿਸਾਨ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤਾਂ ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਪੁਲਿਸ ਤੇ ਕਿਸਾਨ ਆਮੋ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ ਤਾਂ ਕਿਸਾਨ ਵੀ ਲਗਾਤਾਰ ਡਟੇ ਹੋਏ ਨੇ। ਉਹਨਾਂ ਦਾ ਕਹਿਣਾ ਕਿ ਉਹ Delhi ਵੱਲ ਅੱਗੇ ਵੱਧ ਕੇ ਰਹਿਣਗੇ। ਤਾਂ ਇਸੇ ਦਰਮਿਆਨ ਵੱਡੀ ਖਬਰ ਹੈ ਕਿ ਇੱਕ ਕਿਸਾਨ ਜ਼ਖਮੀ ਹੋਇਆ ਹੈ।
ਅੱਜ ਸਾਡੇ ਤੇ ਜੀ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਤੇ ਸਾਡੇ ਨਾਲ ਇਹ ਧੱਕਾਸ਼ਾਹੀ ਹੋ ਰਿਹਾ, ਜ਼ੁਲਮ ਹੋ ਰਿਹਾ।
ਹੂੰ
ਕੱਟੜ ਸਰਕਾਰ ਸਾਡੇ ਤੇ ਜ਼ੁਲਮ ਕਰ ਰਹੀ ਹੈ।
ਹੂੰ
ਕ- ਅ, ਹਰਿਆਣਾ ਸਰਕਾਰ ਸਾਡੇ ਨਾਲ ਬਹੁਤ ਧੱਕਾ ਵਰਤਦੀ ਆ, ਮੋਦੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ। ਸਾਨੂੰ ਸਾਨੂੰ ਇਹ ਅ, ਮ, ਆਪਦੀ ਸਾਡੀ Delhi ਜੋ ਸਾਡੀ ਰਾਜਧਾਨੀ ਹੈ, ਰਾਜਧਾਨੀ 'ਚ ਸਾਨੂੰ ਦੁੱਖ ਆਪਦੇ ਦੱਸਣ ਦੀ ਖਾਤਰ ਨਹੀਂ ਜਾਣ ਦਿੱਤਾ ਜਾ ਰਿਹਾ।
ਕਿੰਨਾ ਕੁ ਬਾਬਾ ਜੀ ਸੱਟ ਵੱਜੀ ਹੈਗੀ ਤੁਹਾਡੇ?
ਹਾਂਜੀ, ਸੱਟ ਮੇਰੇ ਉੱਤੇ ਖਾਸ ਜਮਾਂ ਉੱਤੇ ਆ ਕੇ ਅੱਥਰੂ ਗੈਸ ਦਾ ਗੋਲਾ ਸਿੱਟਿਆ ਗਿਆ ਜੀ।
ਕਿੰਨੀ ਕੁ ਸੱਟ ਵੱਜੀ ਆ?